ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਆਪਣਾ royal king ਤੇ ਆਪਾਂ ਅੱਜ ਸਿੱਖਣ ਜਾ ਰਹੇ ਹਾਂ ਜਰਮਨ ਭਾਸ਼ਾ ਦੀ ABC। ਸੋ ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ। ਅੱਜ ਆਪਾਂ ਸਿੱਖਾਂਗੇ ਜਰਮਨ ਭਾਸ਼ਾ ਦੀ ABC ਔਰ ਕਿਸੇ ਵੀ ਭਾਸ਼ਾ ਨੂੰ ਸਿੱਖਣ ਦੇ ਲਈ ਉਸ ਦੀ ਲਿਪੀ ਬਹੁਤ ਜ਼ਰੂਰੀ ਹੁੰਦੀ ਹੈ। ਸੋ ਇਸੇ ਤਰ੍ਹਾਂ ਜਰਮਨ ਭਾਸ਼ਾ ਸਿੱਖਣੀ ਆ ਤਾਂ ਉਸ ਦੇ ਲਈ ਆਪਾਂ ਨੂੰ ਜਰਮਨ ਭਾਸ਼ਾ ਦੀ ABC ਜਿਹੜੀ ਆ ਉਹ ਬਹੁਤ ਜ਼ਰੂਰੀ ਚਾਹੀਦੀ ਆ। ਸੋ ਜਰਮਨ ਭਾਸ਼ਾ ਸਿੱਖਣ ਲਈ ਸਭ ਤੋਂ ਪਹਿਲਾਂ ਜਿਹੜੀ ABC ਉਹ ਆਪਾਂ ਸਿੱਖਣੀ ਆ। ਜਿਹੜੀ ABC ਆ ਉਹ ਸਾਰੀ ਇੰਗਲਿਸ਼ ਤਰ੍ਹਾਂ ਸੇਮ ਹੀ ਆ ਲਿਖਣ ਦੇ ਵਿੱਚ, ਪਰ ਇਹਨੂੰ ਜਿਹੜਾ ਬੋਲਣ ਦਾ ਤਰੀਕਾ ਥੋੜ੍ਹਾ ਜਿਹਾ ਅਲੱਗ ਆ। ਸੋ ਆਪਾਂ ਸਿੱਖਦੇ ਹਾਂ। ਸਭ ਤੋਂ ਪਹਿਲਾਂ ਆਪਾਂ ਬੋਲਦੇ ਹਾਂ ਏ। ਏ ਨੂੰ ਆਪਾਂ ਕੀ ਕਹਿੰਦੇ ਹਾਂ? ਆ, ਆ। ਉਸ ਤੋਂ ਅੱਗੇ ਆ ਜਾਂਦਾ ਬੀ। ਬੀ ਨੂੰ ਆਪਾਂ ਕੀ ਬੋਲਦੇ ਹਾਂ? ਬੇ, ਬੇ। ਉਸ ਤੋਂ ਅੱਗੇ ਆ ਜਾਂਦਾ ਸੀ। ਸੀ ਨੂੰ ਆਪਾਂ ਬੋਲਦੇ ਹਾਂ ਸੇ, ਸੇ। ਉਸ ਤੋਂ ਅੱਗੇ ਆ ਜਾਂਦਾ ਡੀ। ਡੀ ਨੂੰ ਆਪਾਂ ਬੋਲਦੇ ਹਾਂ ਡੇ, ਡੇ। ਉਸ ਤੋਂ ਅੱਗੇ ਆ ਜਾਂਦੀ ਹੈ ਈ। ਈ ਨੂੰ ਆਪਾਂ ਬੋਲਦੇ ਹਾਂ ਏ, ਏ। ਉਸ ਤੋਂ ਅੱਗੇ ਆ ਜਾਂਦੀ ਹੈ ਐਫ। ਐਫ ਨੂੰ ਆਪਾਂ ਬੋਲਦੇ ਹਾਂ ਐਫ, ਐਫ। ਉਸ ਤੋਂ ਅੱਗੇ ਆ ਜਾਂਦੀ ਜੀ। ਜੀ ਨੂੰ ਆਪਾਂ ਬੋਲਦੇ ਹਾਂ ਗੇ, ਗੇ। ਉਸ ਤੋਂ ਅੱਗੇ ਆ ਜਾਂਦਾ ਹੈ ਐਚ। ਐਚ ਨੂੰ ਆਪਾਂ ਬੋਲਦੇ ਹਾਂ ਹਾ, ਹਾ। ਉਸ ਤੋਂ ਅੱਗੇ ਆ ਜਾਂਦੀ ਹੈ ਆਈ। ਆਈ ਨੂੰ ਆਪਾਂ ਬੋਲਦੇ ਹਾਂ ਈ, ਈ। ਉਸ ਤੋਂ ਅੱਗੇ ਆ ਜਾਂਦਾ ਜੇ। ਜੇ ਨੂੰ ਆਪਾਂ ਬੋਲਦੇ ਹਾਂ ਯੋਟ, ਯੋਟ। ਉਸ ਤੋਂ ਅੱਗੇ ਆ ਜਾਂਦਾ ਕੇ। ਕੇ ਨੂੰ ਆਪਾਂ ਬੋਲਦੇ ਹਾਂ ਕਾ, ਕਾ। ਉਸ ਤੋਂ ਅੱਗੇ ਆ ਜਾਂਦੀ ਹੈ ਐਲ। ਐਲ ਨੂੰ ਆਪਾਂ ਬੋਲਦੇ ਹਾਂ ਐਲ, ਐਲ। ਉਸ ਤੋਂ ਅੱਗੇ ਆ ਜਾਂਦੀ ਹੈ ਐਮ। ਐਮ ਨੂੰ ਆਪਾਂ ਬੋਲਦੇ ਹਾਂ ਐਮ, ਐਮ। ਉਸ ਤੋਂ ਅੱਗੇ ਆ ਜਾਂਦਾ ਐਨ। ਐਨ ਨੂੰ ਆਪਾਂ ਬੋਲਦੇ ਹਾਂ ਐਨ, ਐਨ। ਉਸ ਤੋਂ ਅੱਗੇ ਆ ਜਾਂਦਾ ਓ। ਓ ਨੂੰ ਆਪਾਂ ਬੋਲਦੇ ਹਾਂ ਓ, ਓ। ਉਸ ਤੋਂ ਅੱਗੇ ਆ ਜਾਂਦੀ ਹੈ ਪੀ। ਪੀ ਨੂੰ ਆਪਾਂ ਬੋਲਦੇ ਹਾਂ ਪੇ, ਪੇ। ਉਸ ਤੋਂ ਅੱਗੇ ਆ ਜਾਂਦੀ ਹੈ ਕਿਊ। ਕਿਊ ਨੂੰ ਆਪਾਂ ਬੋਲਦੇ ਹਾਂ ਕੂ, ਕੂ। ਉਸ ਤੋਂ ਅੱਗੇ ਆ ਜਾਂਦੀ ਹੈ ਆਰ। ਆਰ ਨੂੰ ਆਪਾਂ ਬੋਲਦੇ ਹਾਂ ਐਰ, ਐਰ। ਉਸ ਤੋਂ ਅੱਗੇ ਆ ਜਾਂਦੇ ਆ ਐਸ। ਐਸ ਨੂੰ ਆਪਾਂ ਬੋਲਦੇ ਹਾਂ ਐਸ, ਐਸ। ਉਸ ਤੋਂ ਅੱਗੇ ਆ ਜਾਂਦਾ ਟੀ। ਟੀ ਨੂੰ ਆਪਾਂ ਬੋਲਦੇ ਹਾਂ ਟੇ, ਟੇ। ਉਸ ਤੋਂ ਅੱਗੇ ਆ ਜਾਂਦਾ you. You ਨੂੰ ਆਪਾਂ ਬੋਲਦੇ ਹਾਂ ਊ, ਊ। ਉਸ ਤੋਂ ਅੱਗੇ ਆ ਜਾਂਦੀ ਹੈ ਵੀ। ਵੀ ਨੂੰ ਆਪਾਂ ਬੋਲਦੇ ਹਾਂ ਫਾਓ, ਫਾਓ। ਉਸ ਤੋਂ ਅੱਗੇ ਆ ਜਾਂਦਾ ਡਬਲਿਊ। ਡਬਲਿਊ ਨੂੰ ਆਪਾਂ ਬੋਲਦੇ ਹਾਂ ਵੇ, ਵੇ। ਉਸ ਤੋਂ ਅੱਗੇ ਆ ਜਾਂਦਾ ਐਕਸ। ਐਕਸ ਨੂੰ ਆਪਾਂ ਬੋਲਦੇ ਹਾਂ ਇਕਸ, X। ਉਸ ਤੋਂ ਅੱਗੇ ਆ ਜਾਂਦੀ ਹੈ Y। Y ਨੂੰ ਆਪਾਂ ਬੋਲਦੇ ਹਾਂ ਇਪਸਲੋਨ, ਇਪਸਲੋਨ। ਉਸ ਤੋਂ ਅੱਗੇ ਆ ਜਾਂਦਾ Z। Z ਨੂੰ ਆਪਾਂ ਬੋਲਦੇ ਹਾਂ ਸੈਟ, ਸੈਟ। ਇੱਥੇ ਇੱਕ ਹੋਰ ਥੋੜ੍ਹੀ ਜਿਹੀ ਧਿਆਨ ਦੇਣ ਵਾਲੀ ਗੱਲ ਹੈ, Z ਤੇ S ਦੇ ਵਿੱਚ ਇੱਥੇ ਥੋੜ੍ਹਾ ਜਿਹਾ ਫਰਕ ਹੈ। ਜਦੋਂ ਆਪਾਂ ਕਿਸੇ ਵਰਬ ਜਾਂ ਨਾਊਨ ਦੇ ਵਿੱਚ ਆਪਾਂ S ਨੂੰ ਵਰਤਦੇ ਹਾਂ ਜਾਂ S ਨੂੰ ਲਿਖਦੇ ਹਾਂ, ਤਾਂ ਉਹਦੀ ਜਿਹੜੀ ਸਾਊਂਡ ਆ ਉਹ ਥੋੜ੍ਹੀ ਜਿਹੀ ਅਲੱਗ ਆਉਂਦੀ ਆ। ਉਹ ਥੋੜ੍ਹੀ ਜਿਹੀ ਸਾਊਂਡ Z ਵਰਗੀ ਆਉਂਦੀ ਆ, ਜਿਵੇਂ ਕਿ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਸਕਦੇ ਹੋ, ਸਾਈਟ, ਸਾਈਟ। ਉਸ ਤੋਂ ਅੱਗੇ ਆ ਜਾਂਦੀ ਹੈ S। S ਜਦੋਂ ਵੀ ਕਿਸੇ ਨਾਊਨ ਵਿੱਚ ਯੂਜ਼ ਹੁੰਦੀ ਆ ਤਾਂ ਇਹਦੀ ਜਿਹੜੀ ਆਵਾਜ਼ ਆ ਉਹ Z ਵਾਲੀ ਹੁੰਦੀ ਹੈ, ਜਿਵੇਂ ਕਿ ਜ਼ੋਨ, ਜ਼ੋਨ।
ਸੋ ਇਸ ਦੇ ਨਾਲ ਹੀ ਆਪਾਂ ਨੂੰ ਜਿਹੜੇ ਤਿੰਨ ਅੱਖਰ ਆ ਉਹਨਾਂ ਦਾ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਆ। ਜਿਵੇਂ ਕਿ ਤੁਸੀਂ ਸਕਰੀਨ 'ਤੇ ਦੇਖ ਰਹੇ ਹੋ, ਇੰਗਲਿਸ਼ ਵਾਲਾ A, E ਅਤੇ I। ਇਹਨਾਂ ਜਿਹੜਾ ਤਿੰਨਾਂ ਦੀ ਪ੍ਰੋਨੰਸੀਏਸ਼ਨ ਆ ਇਹ ਥੋੜ੍ਹੀ ਜਿਹੀ ਅਲੱਗ ਆ ਔਰ ਇਹ ਥੋੜ੍ਹੀ ਜਿਹੀ ਕਨਫਿਊਜ਼ਨ ਵਾਲੀ ਆ। ਸੋ ਇਹ ਜਿਹੜੇ ਤੁਸੀਂ ਦਿਮਾਗ ਦੇ ਵਿੱਚ ਰੱਖਣਾ, ਜਿਹੜੀ ਆਈ ਆ ਇੰਗਲਿਸ਼ ਵਾਲੀ ਉਹਨੂੰ ਆਪਾਂ ਬੋਲਦੇ ਆ ਈ, ਈ। ਔਰ ਜਿਹੜੀ ਇੰਗਲਿਸ਼ ਵਾਲੀ ਈ ਆ ਉਹਨੂੰ ਆਪਾਂ ਬੋਲਦੇ ਆ ਏ, ਏ। ਔਰ ਜਿਹੜੀ ਇੰਗਲਿਸ਼ ਵਾਲੀ ਏ ਆ ਉਹਨੂੰ ਆਪਾਂ ਬੋਲਦੇ ਆ ਆ, ਆ।
ਉਸ ਤੋਂ ਅੱਗੇ ਆ ਗਏ ਜੀ ਇਹ ਚਾਰ ਅੱਖਰ। ਇਹ ਚਾਰ ਅੱਖਰ ਵੀ ਆਪਾਂ ਨੂੰ ਯਾਦ ਕਰਨ ਦੀ ਲੋੜ ਆ, ਕਿਉਂਕਿ ਇਹ ਬਹੁਤ ਜ਼ਿਆਦਾ ਯੂਜ਼ ਹੁੰਦੇ ਆ ਜਰਮਨ ਭਾਸ਼ਾ ਦੇ ਵਿੱਚ। ਸੋ ਆਪਾਂ ਇਹਨਾਂ ਬਾਰੇ ਗੱਲ ਕਰਦੇ ਹਾਂ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਏ ਦੇ ਉੱਪਰ ਬਿੰਦੀਆਂ ਲੱਗੀਆਂ ਹੋਈਆਂ, ਯੂ ਦੇ ਉੱਪਰ ਬਿੰਦੀਆਂ ਲੱਗੀਆਂ ਹੋਈਆਂ ਤੇ ਓ ਦੇ ਉੱਪਰ ਬਿੰਦੀਆਂ ਲੱਗੀਆਂ ਹੋਈਆਂ। ਇਹ ਬਿੰਦੀਆਂ ਕਿਉਂ ਲੱਗੀਆਂ ਔਰ ਇਹਨਾਂ ਦਾ ਮਤਲਬ ਕੀ ਆ, ਇਹਨਾਂ ਨਾਲ ਅੱਖਰਾਂ ਨੂੰ ਕੀ ਫਰਕ ਪਏਗਾ, ਮੈਂ ਤੁਹਾਨੂੰ ਦੱਸਦਾ। ਸਭ ਤੋਂ ਪਹਿਲਾਂ ਤਾਂ ਜਿਹੜੀਆਂ ਇਹ ਬਿੰਦੀਆਂ, ਇਹਨਾਂ ਨੂੰ ਆਪਾਂ ਬੋਲਦੇ ਹਾਂ ਉਮਲਾਊਟ, ਉਮਲਾਊਟ। ਜਿਹੜੇ ਉਮਲਾਊਟ ਆ ਜਦੋਂ ਅੱਖਰ ਦੇ ਉੱਪਰ ਲੱਗਦੇ ਆ ਤੇ ਅੱਖਰ ਦੀ ਜਿਹੜੀ ਆਵਾਜ਼ ਆ ਉਹ ਚੇਂਜ ਹੋ ਜਾਂਦੀ ਆ। ਸੋ ਇਹਦੇ ਵਿੱਚ ਜ਼ਿਆਦਾ ਘਬਰਾਉਣ ਦੀ ਗੱਲ ਨਹੀਂ ਹੈਗੀ। ਇਹ ਜਿਹੜੇ ਉਮਲਾਊਟ ਆ ਤਿੰਨਾਂ ਅੱਖਰਾਂ ਦੇ ਉੱਪਰ ਹੀ ਲੱਗਦੇ, ਇਹਨਾਂ ਤੋਂ ਇਲਾਵਾ ਕਿਸੇ ਅੱਖਰ ਦੇ ਉੱਪਰ ਨਹੀਂ ਲੱਗਦੇ। ਸੋ ਇਹ ਤਿੰਨ ਅੱਖਰ ਹੀ ਆਪਾਂ ਨੂੰ ਯਾਦ ਕਰਨੇ ਆ, ਮਤਲਬ ਜ਼ਿਆਦਾ ਯਾਦ ਕਰਨ ਵਾਲਾ ਨਹੀਂ ਹੈਗਾ। ਇਹਨਾਂ ਦੀ ਆਵਾਜ਼ ਜਿਹੜੀ ਆ ਉਹ ਥੋੜ੍ਹੀ ਜਿਹੀ ਚੇਂਜ ਹੋ ਜਾਂਦੀ, ਜਿੱਦਾਂ ਕਿ ਮੈਂ ਇੱਥੇ ਲਿਖਿਆ ਵੀ ਆ। ਜਦੋਂ ਏ ਦੇ ਉੱਪਰ ਉਮਲਾਊਟ ਲੱਗਣਗੀਆਂ ਤੇ ਨਾਰਮਲ ਜਿਹੜੀ ਇਹਦੀ ਜਰਮਨ ਭਾਸ਼ਾ ਦੇ ਵਿੱਚ ਏ ਦੀ ਆਵਾਜ਼ ਆ ਉਹ ਆਊਗੀ ਆ, ਆ। ਬਟ ਜਦੋਂ ਇਹਦੇ ਉੱਪਰ ਬਿੰਦੀਆਂ ਲੱਗ ਗਈਆਂ, ਉਮਲਾਊਟ ਲੱਗ ਗਏ, ਉਸ ਤੋਂ ਬਾਅਦ ਇਹਦੀ ਆਵਾਜ਼ ਆਊਗੀ ਏ, ਏ। ਜਿੱਦਾਂ ਕਿ ਅੱਗੇ ਮੈਂ ਐਗਜ਼ਾਮਪਲ ਦਿੱਤੀ ਹੋਈ ਹੈ, ਉਦਾਹਰਨ ਦਿੱਤੀ ਹੋਈ ਹੈ। ਉਦਾਹਰਨ ਦੇ ਵਿੱਚ ਜਿਹੜਾ ਅੱਖਰ ਲਿਖਿਆ ਹੋਇਆ ਉਹ ਹੈਗਾ ਏਅਰਗਰ, ਏਅਰਗਰ। ਏਅਰਗਰ ਮਤਲਬ ਗੁੱਸਾ, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ ਯੂ। ਯੂ ਦੇ ਉੱਪਰ ਉਮਲਾਊਟ ਲੱਗਣਗੇ ਤਾਂ ਉਹਦੀ ਆਵਾਜ਼ ਆਊਗੀ ਇਓ, ਯੂ।
ਉਸ ਤੋਂ ਅੱਗੇ ਜਿਹੜੀ ਇਹਦੀ ਉਦਾਹਰਨ ਆ, ਉਦਾਹਰਨ ਵੀ ਮੈਂ ਲਿਖੀ ਹੋਈ ਆ। ਇੱਥੇ ਉਦਾਹਰਨ ਵਿੱਚ ਦਿੱਤਾ ਹੋਇਆ über, über। Über ਦਾ ਮਤਲਬ ਹੁੰਦਾ ਉੱਪਰ, ਠੀਕ ਹੈ ਜੀ। ਉਸ ਤੋਂ ਅੱਗੇ ਆ ਗਿਆ ਜੀ ਓ। ਓ ਦੇ ਉੱਪਰ ਉਮਲਾਊਟ ਲੱਗੀਆਂ, ਇਹਦਾ ਮਤਲਬ ਓ ਦੀ ਆਵਾਜ਼ ਵੀ ਚੇਂਜ ਹੋਊਗੀ। ਓ ਦੀ ਆਵਾਜ਼ ਚੇਂਜ ਹੋਊਗੀ, ਓ ਦੀ ਆਵਾਜ਼ ਕਿੱਦਾਂ ਆਊਗੀ? ਇਓ, ਇਓ। ਅੱਗੇ ਉਦਾਹਰਨ ਵਿੱਚ ਮੈਂ ਲਿਖਿਆ ਹੋਇਆ ਇਓਲ, ਇਓਲ। ਇਓਲ ਦਾ ਮਤਲਬ ਹੁੰਦਾ ਆਇਲ, ਯਾਨੀ ਕਿ ਤੇਲ, ਠੀਕ ਹੈ ਜੀ। ਇੱਕ ਹੋਰ ਅੱਖਰ ਜਿਹੜਾ ਨੀਚੇ ਤੁਸੀਂ ਦੇਖ ਰਹੇ ਹੋ, ਇਹ ਹੈਗਾ ਆ ਐਸ ਸੈਟ। ਇਹ ਇਦਾਂ ਹੀ ਪੈਂਦਾ ਹੈ ਔਰ ਇਹਨੂੰ ਆਪਾਂ ਬੋਲਦੇ ਹਾਂ ਐਸ ਸੈਟ, ਐਸ ਸੈਟ। ਔਰ ਇਹ ਕਦੋਂ ਵਰਤਿਆ ਜਾਂਦਾ? ਇਹ ਉਦੋਂ ਵਰਤਿਆ ਜਾਂਦਾ ਕਈ ਅੱਖਰਾਂ ਦੇ ਵਿੱਚ ਜਿੱਥੋਂ ਆਪਾਂ, ਯਾਨੀ ਕਿ ਇੰਗਲਿਸ਼ ਦੇ ਵਿੱਚ ਆਪਾਂ ਜਦੋਂ ਆਪਾਂ ਡਬਲ ਐਸ ਪਾਉਣੀ ਹੋਵੇ, ਉਦੋਂ ਆਪਾਂ ਇਹਨੂੰ ਵਰਤ ਲੈਂਦੇ ਹਾਂ। ਬਟ ਇਹ ਕਈ ਕੇਸਿਸ ਦੇ ਵਿੱਚ ਲੱਗਦਾ ਹੈ, ਕਈ ਕੇਸਿਸ ਦੇ ਵਿੱਚ ਨਹੀਂ ਲੱਗਦਾ। ਸੋ ਅੱਗੇ ਮੈਂ ਉਦਾਹਰਨ ਦਿੱਤੀ ਆ, ਮੈਂ ਤੁਹਾਨੂੰ ਬੋਲ ਕੇ ਦੱਸਦਾ। ਇਹਨੂੰ ਆਪਾਂ ਬੋਲਾਂਗੇ ਸਪਾਸ, ਸਪਾਸ। ਸਪਾਸ ਦਾ ਮਤਲਬ ਹੁੰਦਾ ਫਨ। ਸੋ ਇਹ ਸੀਗੀ ਜਰਮਨ ਭਾਸ਼ਾ ਦੀ ABC, ਯਾਨੀ ਕਿ ਜਰਮਨ ਭਾਸ਼ਾ ਦੀ ਲਿਪੀ। ਇਹਨੂੰ ਯਾਦ ਕਰਨਾ ਬਹੁਤ ਜ਼ਰੂਰੀ ਆ। ਸੋ ਇਹਦੇ ਜਿਹੜੇ ਨੋਟਸ ਆ, ਤੁਸੀਂ ਬਣਾ ਕੇ ਆਪਣੇ ਕੋਲ ਰੱਖ ਲੈਣੇ ਆ ਔਰ ਇਹਦੀ ਪ੍ਰੈਕਟਿਸ ਕਰਨੀ ਆ, ਜਿੰਨਾ ਦੇਰ ਇਹ ਤੁਹਾਨੂੰ ਮੂੰਹ ਜ਼ਬਾਨੀ ਯਾਦ ਨਹੀਂ ਹੋ ਜਾਂਦੀ। ਉਸ ਤੋਂ ਬਾਅਦ ਇਹ ਹਰ ਇੱਕ ਜਗ੍ਹਾ ਤੇ ਤੁਹਾਡੀ ਜਿਹੜੀ ਹੈਗੀ ਵਰਤੋਂ ਵਿੱਚ ਆਵੇਗੀ। ਉਮੀਦ ਕਰਦਾ ਕਿ ਜਿਹੜੀ ਮੈਂ ਇਹ ਵੀਡੀਓ ਬਣਾਈ ਆ, ਇਹ ਤੁਹਾਡੇ ਕੰਮ ਦੀ ਹੋਵੇਗੀ ਔਰ ਉਮੀਦ ਕਰਦਾ ਕਿ ਤੁਸੀਂ ਬਹੁਤ ਕੁਝ ਸਿੱਖੇ ਹੋਵੋਗੇ। ਸੋ ਇਸੇ ਨਾਲ ਇਜਾਜ਼ਤ ਲੈਣਾ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ, ਸ਼ੁਕਰੀਆ।